ਦੇਖੋ, ਮਾਤਾ ਪਿਤਾ ਦਾ ਸੁਭਾਅ ਹੁੰਦਾ ਹੈ, ਬੱਚਾ ਬਚਪਨ ਦੇ ਵਿੱਚ ਕਈ ਚੀਜ਼ਾਂ ਦੀ ਜਿੱਦ ਕਰਦਾ ਹੈ, ਐਸੀਆਂ ਚੀਜ਼ਾਂ ਦੀ ਮੰਗ ਕਰਦਾ ਹੈ ਜੋ ਉਹਦੇ ਕੰਮ ਨਹੀਂ ਆਉਣ ਵਾਲੀਆਂ। ਫਿਰ ਉਸ ਤੋਂ ਪਰਿਵਾਰ ਵਰਜਦਾ ਹੈ, ਵੱਡੇ ਵਰਜਦੇ ਨੇ, ਤੇ ਗੁਰੂ ਪਿਤਾ ਨੂੰ ਪਤਾ ਹੁੰਦਾ ਹੈ ਕਿ ਸਿੱਖ ਲਈ ਕਿਹੜੀ ਚੀਜ਼ ਵਾਜਬ ਹੈ, ਕਿਹੜੀ ਨਹੀਂ, ਤੇ ਸਤਿਗੁਰ ਆਪਣੇ ਆਪ ਉਹ ਚੀਜ਼ ਦੇ ਦਿੰਦੇ ਨੇ। ਕਿ ਕਹਿੰਦੇ ਨੇ ਨਾ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਸਤਿਗੁਰ ਜੀ ਤੇ ਦਾਤਾਂ ਆਪਣੇ ਹੱਥ ਦੇ ਵਿੱਚ ਰੱਖ ਕਰਕੇ ਬੈਠੇ ਨੇ, ਪਰ ਜਿਹੜਾ ਹਿਰਦਾ, ਜਿਹੜਾ ਘਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ, ਗੁਰੂ ਨੂੰ ਚੰਗਾ ਲੱਗ ਗਿਆ, ਤੇ ਉਸ ਨੂੰ ਸਤਿਗੁਰਾਂ ਨੇ ਆਪਣੇ ਆਪ ਹੀ ਇੰਨੀਆਂ ਬਖਸ਼ਿਸ਼ਾਂ ਦੇ ਦੇਣੀਆਂ ਨੇ ਜਿਹਦੀ ਅੰਦਰ ਦੀ ਭੁੱਖ ਖਤਮ ਹੋ ਜਾਣੀ। ਤੇ ਸੰਗਤ ਜੀ, ਜਿਹਦੀ ਅੰਦਰ ਦੀ ਭੁੱਖ ਖਤਮ ਹੋ ਗਈ, ਉਹਨੂੰ ਬਾਹਰੀ ਜਿਹੜੇ ਐਸ਼ੋ ਆਰਾਮ ਨੇ, ਭੋਗ ਵਿਲਾਸ ਨੇ, ਉਹਨਾਂ ਦੀ ਆਸਾ ਨਹੀਂ ਜੇ ਰਹਿੰਦੀ।